ਹਾਂਜੀ, ਮੈਂ ਗੁਰਵਿੰਦਰ ਕੌਰ, Gurvinder family vlog ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜੀ ਸੂਟ ਦੀ ਕਟਿੰਗ ਕਰਨ ਲੱਗਾਂਗੇ, ਇਹਦਾ ਚੰਗਾਠਾ ਚੌੜਾ ਹੈ ਜੀ ਤੇ ਬੈਕ ਗਲਾ ਵੀ ਛੋਟਾ ਇਹਨਾਂ ਦਾ ਤੇ ਫਿਟਿੰਗ ਵੀ ਘੱਟ ਹੈ, ਠੀਕ ਹੈ ਜੀ। ਜਿਹਦਾ ਚੰਗਾਠਾ ਉੱਪਰੋਂ ਚੌੜਾ ਹੁੰਦਾ, ਉਹਦਾ ਆਪਾਂ ਤੀਰਾ ਕਿੰਨਾ ਰੱਖਦੇ ਹਾਂ, ਮੋਢਾ ਕਿੰਨਾ ਰੱਖਦੇ ਹਾਂ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਠੀਕ ਹੈ ਜੀ। ਦੇਖੋ, ਉਹਨਾਂ ਦਾ ਤੀਰਾ ਹੈਗਾ 14 ਇੰਚ ਰੈਡੀ ਆ ਤੇ ਫਿਟਿੰਗ ਉਹਨਾਂ ਦੀ ਹੈਗੀ ਆ 18.5 ਇੰਚ ਰੈਡੀ, ਠੀਕ ਹੈ ਜੀ। ਇਸ ਦੇ ਹਿਸਾਬ ਤੇ ਤੁਹਾਨੂੰ ਆਪਾਂ ਸੂਟ ਦੀ ਕਟਿੰਗ ਕਰਨ ਦੱਸਾਂਗੇ। ਤੀਰਾ ਉਹਨਾਂ ਦਾ 14 ਇੰਚ, ਆਪਾਂ ਰੱਖਾਂਗੇ 15 ਇੰਚ। 15 ਦਾ ਹਾਫ ਹੋ ਗਿਆ 7.5 ਜੀ। ਹੁਣ ਤੁਸੀਂ ਦੇਖੋ, 18.5 ਫਿਟਿੰਗ ਦੇ ਹਿਸਾਬ ਨਾਲ ਆਪਾਂ ਜਿਹੜਾ ਮੋਢਾ ਵੀ ਘੱਟ ਰੱਖਦੇ ਹਾਂ ਤੇ ਤੀਰਾ ਵੀ ਘੱਟ ਰੱਖਦੇ ਹਾਂ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਚੰਗਾਠਾ ਚੌੜਾ, ਇਹਦੇ ਵਿੱਚ ਆਪਾਂ ਇਹਨਾਂ ਦਾ ਤੀਰਾ ਵੀ ਜ਼ਿਆਦਾ ਰੱਖਾਂਗੇ ਤੇ ਮੋਢਾ ਵੀ ਜ਼ਿਆਦਾ ਰੱਖਾਂਗੇ, ਠੀਕ ਹੈ। ਤੇ ਮੋਢਾ ਆਪਾਂ ਇੱਥੇ ਰੱਖਾਂਗੇ ਉਹਨਾਂ ਦਾ 8.5 ਕਟਿੰਗ ਵਿੱਚ, ਠੀਕ ਹੈ ਜੀ। ਇਹਦਾ ਮੋਢਾ ਆਪਾਂ 8.5 ਰੱਖਿਆ ਕਟਿੰਗ ਵਿੱਚ, ਕਿਉਂਕਿ ਇਹਨਾਂ ਦਾ ਤੀਰਾ ਜ਼ਿਆਦਾ, ਉਹਦੇ ਕਰਕੇ ਆਪਾਂ ਮੋਢਾ ਜੇ 7 ਇੰਚ ਰੱਖਦੇ, ਉਹਨਾਂ ਦਾ ਮੋਢਾ ਟਾਈਟ ਹੋ ਜਾਣਾ ਸੀ ਇੱਥੋਂ ਤੇ ਪਿੱਛੋਂ ਵੀ ਖਿੱਚ ਪੈਣ ਲੱਗ ਜਾਣੀ ਸੀ, ਤੀਰੋਂ ਕੋਲ ਵੀ ਇਹਨਾਂ ਦੀ ਖਿੱਚ ਪੈਣ ਲੱਗ ਜਾਣੀ ਸੀ। ਇਸ ਲਈ ਮੋਢਾ ਆਪਾਂ ਨੇ ਰੱਖਿਆ 8.5। ਸੇਮ ਉਸ ਤਰੀਕੇ ਨਾਲ ਦੋ ਤਿੰਨ ਨਿਸ਼ਾਨ ਲਾਵਾਂਗੇ, ਇੱਕ ਤੇ ਇੱਕ ਨਿਸ਼ਾਨ ਲਾਵਾਂਗੇ ਆਪਾਂ 1 ਇੰਚ ਤੇ, ਠੀਕ ਹੈ ਜੀ। ਦੋ ਨਿਸ਼ਾਨ ਲੱਗ ਗਏ। ਹੁਣ ਜਿਹੜੇ ਆਪਾਂ ਫਿਟਿੰਗ ਲਾਵਾਂਗੇ, ਉਹਦੇ ਹਿਸਾਬ ਨਾਲ ਇਹ ਨਿਸ਼ਾਨ ਦੀ ਸ਼ੇਪ ਬਣੂਗੀ, ਠੀਕ ਹੈ। ਤੁਸੀਂ ਇਹ ਨਿਸ਼ਾਨ ਲਾ ਕੇ ਪਹਿਲਾਂ ਫਿਟਿੰਗ ਦੇ ਨਿਸ਼ਾਨ ਲਾਉਣੇ ਆ, ਇਸ ਦੇ ਬਾਅਦ ਹੀ ਤੁਹਾਡੀ ਜਿਹੜੀ ਹੈਗੀ ਆ ਇਹ ਵਾਲੀ ਗੁਲਾਈ ਬਣੂਗੀ। ਫਿਟਿੰਗ ਉਹਨਾਂ ਦੀ ਹੈਗੀ 18.5 ਤੇ ਆਪਾਂ ਲਾਵਾਂਗੇ 19, 19 ਦਾ ਹਾਫ ਹੋ ਗਿਆ ਜੀ 9.5, ਠੀਕ ਹੈ। ਹੁਣ ਇਹਦੇ ਹਿਸਾਬ ਤੇ ਹੀ ਉਹਨਾਂ ਦੀ ਇਸ ਤਰੀਕੇ ਨਾਲ ਮੋਢੇ ਦੀ ਗੁਲਾਈ ਬਣਨੀ ਆ, ਠੀਕ ਹੈ। ਦੇਖੋ, ਬੈਕ ਮੋਢੇ ਦੀ ਗੁਲਾਈ ਸਿਰਫ ਇਹਨੇ ਸਿੱਧੀ ਆਈ ਹੈ, ਦੇਖੋ, ਠੀਕ ਹੈ। ਅਗਰ ਆਪਾਂ ਇਹ ਮੋਢਾ ਛੋਟਾ ਰੱਖ ਲੈਂਦੇ ਤਾਂ ਜਿਹੜੀ ਉਹਨਾਂ ਦੀ ਗੁਲਾਈ ਬਹੁਤ ਘੱਟ ਜਾਣੀ ਸੀਗੀ ਤੇ ਮੋਢਾ ਨਾ ਛੋਟਾ ਰਹਿਣਾ ਸੀ, ਉੱਥੋਂ ਸੂਟ ਨਾ ਟਾਈਟ ਹੋ ਜਾਣਾ ਸੀਗਾ। ਤੇ ਇਸ ਲਈ ਫਰੰਟ ਵੇਖੋ, ਮੋਢੇ ਦੀ ਕਾਟ ਆਪਾਂ ਕਿਵੇਂ ਪਾਉਣੀ ਹੈ, 8.5 ਹੈਗਾ ਜੀ ਤੇ ਆਪਾਂ 4 ਤੇ ਨਿਸ਼ਾਨ ਲਾਵਾਂਗੇ, ਅੱਧਾ ਇੰਚ ਅੰਦਰਲੀ ਸਾਈਡ ਨੂੰ ਰੱਖਾਂਗੇ, ਠੀਕ ਹੈ। ਹੁਣ ਆਪਾਂ ਇਹਦੀ ਬਣਾਵਾਂਗੇ ਗੁਲਾਈ ਇਸ ਤਰੀਕੇ ਨਾਲ, ਠੀਕ ਹੈ। ਆਪਾਂ ਨੂੰ ਮੋਢਾ ਚਾਹੀਦਾ ਹੈ 9 ਇੰਚ ਰੈਡੀ, ਠੀਕ ਹੈ। ਦੇਖੋ ਤੁਸੀਂ ਇਸ ਤਰੀਕੇ ਨਾਲ ਬਿਲਕੁਲ 9 ਇੰਚ ਮੋਢੇ ਨਾਲ ਰੈਡੀ ਤਿਆਰ ਹੋ ਗਿਆ। ਅਗਰ ਆਪਾਂ 7 ਇੰਚ ਦੀ ਗੁਲਾਈ ਕਰ ਦਿੰਦੇ ਇਹ, ਤੇ ਜਿਹੜਾ ਉਹਨਾਂ ਦਾ ਮੋਢਾ ਵੀ ਘੱਟ ਜਾਣਾ ਸੀਗਾ ਤੇ ਇੱਕ ਤਾਂ ਉਹਨਾਂ ਪਹਿਲੇ ਚੰਗਾਠਾ ਚੌੜਾ ਹੈ ਜੀ ਇੱਥੋਂ, ਤੇ ਉਹਨਾਂ ਦਾ ਜਿਹੜਾ ਨੱਕ ਲੈਂਦੇ ਆ ਸੂਟ ਟਾਈਟ ਹੋਇਆ। ਹਾਂਜੀ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਸਮਝ ਆ ਗਈ ਹੋਊਗੀ। ਜਿੰਨਾ ਭੈਣਾ ਦਾ ਚੰਗਾਠਾ ਚੌੜਾ ਹੁੰਦਾ, ਉਹਦਾ ਮੋਢਾ ਆਪਾਂ ਹਮੇਸ਼ਾ ਜ਼ਿਆਦਾ ਰੱਖਦੇ ਹਾਂ ਤੇ ਤੀਰਾ ਵੀ ਵੱਧ ਰੱਖਦੇ ਹਾਂ। ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ।